ਤੁਸੀਂ ਜਿੰਨੀਆਂ ਵੀ ਫੋਟੋ ਵੇਖੀਆਂ ਉਹਦੇ ਵਿੱਚ ਜਿਵੇਂ ਇੱਕ ਫਿਲਮੀ ਸਟਾਰ ਹੁੰਦਾ ਹੈਗਾ ਰਾਜਾ ਤੇ ਰਾਣੀ ਲੋਕਾਂ ਨੇ ਉਹਦੇ ਹੱਕਕਾਰ ਨੂੰ ਤੋੜਨ ਪਿੱਛੇ ਮੋਟ ਪਾਈ ਹੈ ਤਾਂ ਕਿ ਜਿਹੜੀ ਪਬਲਿਕ ਹੈਗੀ ਆ ਉਹ ਸਭ ਕੁਝ ਜਾਣਦੀ ਹੈ ਤੇ ਅੱਜ ਤੱਕ ਰਾਜੇ ਮਹਾਰਾਜ ਦਾ ਹੱਕਾਰ ਨਹੀਂ ਰਹਿਣ ਦਿੱਤਾ ਇਹ ਤਾਂ ਇੱਕ ਆਮ ਪਰਿਵਾਰ ਤੋਂ ਬੱਚਾ ਪੈਦਾ ਹੋਇਆ 12 ਸਾਲਾਂ ਬਾਅਦ ਜੁੜਿਆ ਨਹੀਂ ਸੋਣਿਆ 12 ਸਾਲਾਂ ਬਾਅਦ ਜੁੜਿਆ ਨਹੀਂ ਸੋਣਿਆ 32 ਸਾਦਵਾ ਗਿੱਦੜਵਾ ਦਾ ਜੰਪ ਇਥੋਂ ਦਾ ਹੈ ਮਲੇ ਬਣ ਜਾ ਰਿਹਾ 32 ਸਾਦ ਬਾਹਰ ਦੇ ਮੰਤਰੀਸਤ ਆਇਆ ਹੈ 32 ਸਾਦ ਐਮ ਐਲ ਏ ਨਹੀਂ ਮਿਸਟਰ ਆਓ ਕੇ ਰਾਣੀ ਨੂੰ ਐਮ ਐਲ ਏ ਆ ਰਿਹਾ ਹੈ ਰਾਣੀ ਨੂੰ ਕੇ ਰਾਣੀ ਜਾਨੀਏ ਲੋਕਾਂ ਜਿਹੜੇ ਅੱਜ ਵੱਡੀ ਲੀਡ ਸਾਹਮਣੇ ਆ ਰਹੀ ਆ ਇਹ ਜਿੰਪੀ ਢਿੱਲੋਂ ਕਰਕੇ ਲੀਡ ਆਈ ਹੈ ਜੀ ਸਾਰੇ ਬਸੇ ਡਿਪੀ ਢਿੱਲੋਂ ਨੂੰ ਚਾਹੁੰਦੇ ਸੀ ਜੀ ਬਹੁਤ ਉਹਨਾਂ ਨੇ ਮਤਲਬ ਮੰਡੀ ਦਾ ਸੁਧਾਰ ਕੀਤਾ ਜੀ ਤੇ ਪਹਿਲਾਂ ਬਿਨਾਂ ਬਾਵਕਲ ਕਰਦੇ ਰਹੇ ਤੇ ਹੁਣ ਅੱਗੇ ਤੋਂ ਹੋਰ ਵੱਧ ਕਰਨਗੇ ਵਿਕਾਸ ਦੀ ਜਿਹਨਾਂ ਦੀ ਸ਼ਰਾਬਤ ਜਿੱਤ ਹੋਈ ਹੈ ਜੀ ਲੱਗਦਾ ਹੁਣ ਜਿਹੜੇ ਬਾਕੀ ਰਾਊਂਡ ਰਹਿੰਦੇ ਉਹਦੇ ਵਿੱਚ ਵੱਡੀ ਲੀਡ ਹੈ ਲੀਡ ਐਵੇਂ ਜੂ ਬਾਦ ਪਹੁੰਚ ਜਾਵੇ ਘਟਦੀ ਨਹੀਂ ਲੀਡ ਹਾਂਜੀ ਟੋਟੇ ਚ ਕਿੰਨਾ ਉੱਚਾ ਜੀ ਬਹੁਤ ਜ਼ਿਆਦਾ ਜੀ ਮੈਂ ਕਹਾਂ ਤਾਂ ਉਹਨਾਂ ਸਕੂਲਾਂ ਥੋੜਾ ਹੈ ਕਿਦਰ ਵਿੱਚ ਬਣਾਇਆ ਹੈ ਇਹਨਾਂ ਚਰਾਬਾ ਕੋਈ ਨਹੀਂ ਬਣਾਇਆ 12 ਸਾਲਾਂ 13 ਸਾਲਾਂ ਤੋਂ ਮੈਂ ਦੱਲੇ ਪਈ ਆ ਹੀ ਛੱਡ ਹਰ ਵਾਰੀ ਅਸੀਂ ਤਾਂ ਭਾਈ ਜੀ ਦੇ ਨਾਲ ਆ ਭਾਈ ਜੀ ਦੇ ਨਾਲ ਹੀ ਜਿੱਥੇ ਭਾਈ ਗਏ ਉੱਥੇ ਗਏ ਵਿਕਾਸ ਦੀ ਗੱਲ ਕਰਾਂਗੇ ਕਿਹੜੇ ਕਿਹੜੇ ਸਾਰੇ ਵਿਕਾਸ ਜਿਹੜੇ ਭਈਏ ਪਹਿਲਾਂ ਉਹ ਹੋਇਆ ਨਹੀਂ ਭਾਈ ਜੀ ਇਹਨਾਂ ਨੂੰ ਹੋਇਆ ਹੁਣ ਸੀਵਰੇਜ ਦਾ ਪਾਣੀ ਦਾ ਜੋ ਵੀ ਮਤਲਬ ਲਾਈਟਾਂ ਦਾ ਜੋ ਮੰਡੀਆਂ ਸੜਕਾਂ ਦਾ ਉਹ ਇਹਨਾਂ ਨੇ ਕਰਵਾਉਣਾ ਹੈ ਔਰ ਇਹਨੇ ਵਾਰੇ ਕੀਤੇ ਆ ਕਰਨੇ ਹੋ ਰਹੇ ਨੇ ਵੀ ਆਦਿਆਂ ਦੇ ਪੂਰੇ ਉੱਪਰ ਹਾਂ ਕਿਉਂ ਵੀ ਬਾਤ ਕੀ ਕਰਨ ਉਹਦਾ ਹੰਕਾਰ ਤੁਸੀਂ ਜਿੰਨੀਆਂ ਵੀ ਫੋਟੋਆਂ ਵੇਖੀਆਂ ਉਹਦੇ ਵਿੱਚ ਜਿਵੇਂ ਇੱਕ ਫਿਲਮੀ ਸਟਾਰ ਹੁੰਦਾ ਹੈਗਾ ਰਾਜਾ ਤੇ ਰਾਣੀ ਲੋਕਾਂ ਨੇ ਉਹਦੇ ਹੰਕਾਰ ਨੂੰ ਤੋੜਨ ਪਿੱਛੇ ਮੋੜ ਪਾਈ ਹੈ ਸਾਗੀ ਜਿਹੜੀ ਪਬਲਿਕ ਹੈਗੀ ਆ ਉਹ ਸਭ ਕੁਝ ਜਾਣਦੀ ਹੈ ਤੇ ਅੱਜ ਤੱਕ ਰਾਜੇ ਮਹਾਰਾਜ ਦਾ ਹੰਕਾਰ ਨਹੀਂ ਰਹਿਣ ਦਿੱਤਾ ਇਹਦੇ ਗਾਂ ਪਰਿਵਾਰ ਤੋਂ ਬੱਚਾ ਪੈਦਾ ਹੋਇਆ 12 ਸਾਲਾਂ ਬਾਅਦ ਰੋਣੀ ਦੀ ਸੁਣੀ ਆ 12 ਸਾਲਾਂ ਬਾਅਦ ਕੋਈ ਨਹੀਂ ਸੁਣੀ ਆ